ਇੱਕ ਵਾਰ ਫਿਰ ਤੋਂ ਕਰਨਲ ਬਾਠ ਦਾ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ। ਕਰਨਲ ਪੁਸ਼ਪਿੰਦਰ ਸਿੰਘ ਬਾਠ ਨਾਲ ਕੀਤੀ ਗਈ ਕੁੱਟਮਾਰ ਦੇ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਸਾਹਮਣੇ ਆਇਆ ਹੈ। ਕਰਨਲ ਬਾਠ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਨਵੀਂ ਪਟੀਸ਼ਨ 'ਚ ਦੋਸ਼ ਲਾਏ ਗਏ ਨੇ ਕਿ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਚੰਡੀਗੜ੍ਹ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। ਕਰਨਲ ਬਾਠ ਨੇ ਮੰਗ ਕੀਤੀ ਹੈ ਕਿ ਹੁਣ ਜਾਂ ਤਾਂ ਸੀਬੀਆਈ ਜਾਂ ਚੰਡੀਗੜ੍ਹ ਪੁਲਿਸ ਦੇ ਕਿਸੇ ਹੋਰ ਸੀਨੀਅਰ ਅਧਿਕਾਰੀ ਰਾਹੀਂ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇ। ਇਸ ਪਟੀਸ਼ਨ ਦੀ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਦੇ ਡੀਜੀਪੀ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਤਲਬ ਕੀਤਾ ਹੈ। ਅਗਲੀ ਸੁਣਵਾਈ 16 ਜੁਲਾਈ ਨੂੰ ਹੋਵੇਗੀ। ਇਸ ਦੌਰਾਨ ਜਾਂਚ ਕਰ ਰਹੇ ਐਸਐਸਪੀ ਨੂੰ ਜਾਂਚ ਰਿਪੋਰਟ ਸਮੇਤ ਹਾਜ਼ਰ ਹੋਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ 2 ਅਪ੍ਰੈਲ ਨੂੰ ਹਾਈ ਕੋਰਟ ਨੇ ਇਸ ਮਾਮਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਨੂੰ ਸੌਂਪੀ ਸੀ। ਹੁਣ ਦੇਖਣਾ ਹੋਵੇਗਾ ਕਿ ਚੰਡੀਗੜ੍ਹ ਪੁਲਿਸ ਜਾਂ ਹੋਰ ਕੋਈ ਜਾਂਚ ਏਜੰਸੀ ਇਸ ਮਾਮਲੇ ਦੇ ਵਿੱਚ ਕੀ ਅਗਲਾ ਕਦਮ ਚੁੱਕੇਗੀ।
ਜੀ, ਹਾਈ ਕੋਰਟ ਤੇ ਅਸੀਂ ਨਵੀਂ ਪਟੀਸ਼ਨ ਪਾਈ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਇਸ ਕੇਸ ਘਟਨਾ ਨੂੰ 4 ਮਹੀਨੇ ਕੱਲ੍ਹ ਪੂਰੇ ਹੋ ਚੁੱਕੇ ਨੇ। 3.5 ਮਹੀਨੇ ਤੇ ਹੋ ਗਏ ਨੇ ਜਦੋਂ ਇਹ ਯੂਟੀ ਨੂੰ ਕੇਸ ਨੂੰ ਟ੍ਰਾਂਸਫਰ ਕੀਤਾ ਸੀ ਔਰ ਅੱਜ ਤੱਕ ਕੋਈ ਅਰੈਸਟ ਨਹੀਂ ਹੋਈ, ਇਨਵੈਸਟੀਗੇਸ਼ਨ ਦੀ ਕੋਈ ਮੂੰਹ ਸਿਰ ਨਹੀਂ ਲੱਗੀ ਅਜੇ ਤੱਕ। ਤੁਸੀਂ ਦੇਖਿਓ, ਸਾਡੀ ਸਟੇਟਮੈਂਟ ਤੱਕ ਨਹੀਂ ਹੋਈਆਂ ਅਜੇ। ਤੇ 3.5 ਮਹੀਨੇ ਤੇ ਅਗਰ ਯੂਟੀ ਸਾਡੀ ਸਟੇਟਮੈਂਟ, ਜਿਨ੍ਹਾਂ ਦੇ ਨਾਲ ਘਟਨਾ, ਜਿਨ੍ਹਾਂ ਨੇ FIR ਦੇ ਲਈ ਐਪਲੀਕੇਸ਼ਨ, ਜਿਨ੍ਹਾਂ ਨੇ ਕੰਟਰੋਲ ਰੂਮ ਨੂੰ ਕੰਟੈਕਟ ਕੀਤਾ, ਜਿਨ੍ਹਾਂ ਦੇ ਨਾਲ ਸਾਰਾ ਪੁਲਿਸ ਸਟੇਸ਼ਨ ਤੇ FIR delay ਦਾ ਹੋਇਆ, ਸਾਡੀ ਸਟੇਟਮੈਂਟ ਹੀ ਨਹੀਂ ਲੈਣਾ ਚਾਹੁੰਦੇ। ਕਹਿੰਦੀ ਜੀ ਸਾਡੀ ਸਟੇਟਮੈਂਟ ਦੀ ਲੋੜ ਨਹੀਂ ਹੈ, ਸਾਡੀ ਸਟੇਟਮੈਂਟ ਦੀ ਲੋੜ ਨਹੀਂ ਹੈ, ਚਾਰ ਅਕਿਊਜ਼ ਨੂੰ ਫੜਨ ਦੀ ਲੋੜ ਨਹੀਂ ਹੈ ਤੇ ਉਹਨਾਂ ਦੀ ਸਟੇਟਮੈਂਟ ਦੀ ਲੋੜ ਨਹੀਂ ਹੈ। ਤੇ ਯੂਟੀ ਕਿਸ ਤਰੀਕੇ ਨਾਲ ਸੋਚ ਰਹੀ ਹੈ ਕਿ ਇਨਵੈਸਟੀਗੇਸ਼ਨ ਕੰਪਲੀਟ ਕਰੇਗੀ? ਦੂਜਾ, ਕਿਤੇ ਨਾ ਕਿਤੇ ਕੁਝ ਡਿਲੇ ਹੋਰ ਕੁਝ ਸਾਨੂੰ ਸਮਝ ਤੋਂ ਬਾਹਰ ਦੀ ਗੱਲ ਹੈ ਕਿ ਜਦੋਂ ਬੇਲ ਐਪਲੀਕੇਸ਼ਨ ਰਿਜੈਕਟ ਹੋ ਗਈ ਸੀਗੀ, ਉਸ ਤੋਂ ਬਾਅਦ ਵੀ ਡੇਢ ਮਹੀਨਾ ਹੋ ਗਿਆ ਹੈ ਕਿ ਚਾਰ ਪੁਲਿਸ ਇੰਸਪੈਕਟਰ ਨਹੀਂ ਫੜੇ ਗਏ। ਪੰਜਾਬ ਪੁਲਿਸ ਨੂੰ ਕਹਿੰਦੇ ਆ ਤੇ ਉਹ ਕਹਿੰਦੇ ਉਹ ਜੀ ਪੰਜਾਬ ਪੁਲਿਸ ਤੇ ਸਿਵਲ ਲਾਈਨ ਘਰੇ ਆ ਕੇ ਬੈਠੇ ਹੁੰਦੇ ਨੇ, ਤੇ ਪੰਜਾਬ ਪੁਲਿਸ ਕਹਿੰਦੀ ਹੈ ਅਸੀਂ ਫੜ ਨਹੀਂ ਸਕਦੇ ਕਿਉਂਕਿ ਯੂਟੀ ਤੇ ਕੇਸ ਹੈ। ਯੂਟੀ ਕਹਿੰਦੀ ਅਸੀਂ ਜਾਂਦੇ ਹਾਂ ਰੇਡ ਕਰਨ, ਉਹ ਮਿਲਦੇ ਨਹੀਂ, ਫਿਰ ਵੀ ਪਟਿਆਲੇ ਰਹੇ ਹੁੰਦੇ ਨੇ। ਤੇ ਜੀ ਸਾਨੂੰ ਇਹ ਸਾਡੇ ਸਮਝ ਤੋਂ ਬਾਹਰ ਹੈ ਕਿ ਜਿਹੜੀ MLR ਸੀਗੀ, ਜਿਸ ਦੀ ਇਨਵੈਸਟੀਗੇਸ਼ਨ ਕਰਨ ਦੀ ਲੋੜ ਸੀਗੀ, ਜਿਹੜੀ ਸਹਾਰਾ ਹਸਪੀਟਲ ਤੇ MLR ਸੀਗੀ, ਕੇਸ ਹੋਇਆ ਹੈ ਰਾਜਿੰਦਰਾ ਹਸਪੀਟਲ ਦੇ ਬਾਹਰ, ਅਸੀਂ ਗਏ ਹਾਂ ਰਾਜਿੰਦਰਾ ਹਸਪੀਟਲ, ਸਰਕਾਰੀ ਨੌਕਰ ਗਏ ਨੇ ਜੀ ਪ੍ਰਾਈਵੇਟ ਹਸਪੀਟਲ, ਸਹਾਰਾ ਹਸਪੀਟਲ। ਉੱਥੇ ਦਾ ਜਿਹੜਾ ਡਾਕਟਰ ਸੀ ਪਵਨ ਕੁਮਾਰ ਮਿੱਤਲ, ਉਹ ਗਾਇਬ ਹੈਗੇ ਨੇ, ਉਹਨਾਂ ਦੀ ਸਟੇਟਮੈਂਟ ਹੋ ਨਹੀਂ ਰਹੀ। ਜਦੋਂ ਅਗਰ ਉਹਨਾਂ ਦੀ CDR location check ਕੀਤੀ ਜਾਏ ਕਿ ਰਾਤੀ 11 ਵਜੇ ਉਹਨਾਂ ਨੇ MLR ਕੱਟੀ ਹੈ, ਉਹ MLR ਦੀ ਕੀ ਔਥੈਂਟਿਸਿਟੀ ਹੈ? ਉਹਨਾਂ ਦੇ ਸਾਰਾ ਰੀਰਾਈਟਿੰਗ ਕੀਤੀ ਹੋਈ ਸੀ, 1 ਵਜੇ ਦਿਨ ਨੂੰ, ਰਾਤੀ ਮਾਰਨਿੰਗ ਬਣਾਇਆ ਸੀ, ਉਹ ਸਾਰੀ ਅਸੀਂ ਰੀਰਾਈਟ ਕੀਤੀ, ਫੋਰੈਂਸਿਕ ਰਿਪੋਰਟ ਵੀ ਦਿੱਤੀ ਹੈ, ਉਸ ਤੋਂ ਬਾਅਦ ਵੀ ਇਨਵੈਸਟੀਗੇਸ਼ਨ ਨਹੀਂ ਹੋਈ। FIR ਕਿਉਂ ਡਿਲੇ ਹੋਈ? ਨਾਨਕ ਸਿੰਘ ਜਿਹੜਾ ਇਨਵੋਲਵ ਸੀਗਾ, ਸਤਨਾਮ, ਅੰਮ੍ਰਿਤਵੀਰ, ਇਹ ਇਨਵੋਲਵ ਸੀਗੇ, ਉਹਨਾਂ ਦੇ ਉੱਪਰ ਅਜੇ ਉਹਨਾਂ ਨੂੰ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਗਈ ਕਿ investigation why delay of FIR ਹੋਈ ਹੈ।
ਤੇ ਤੁਸੀਂ ਦੇਖੋ, ਕੋਈ ਵੀ ਕਾਰਵਾਈ ਨਹੀਂ ਹੋਈ 3.5 ਮਹੀਨੇ ਤੇ 15 ਦਿਨ ਤੇ ਕੀ ਕਾਰਵਾਈ ਕਰਨਗੇ ਆ? ਇਸ ਚੱਕਰ 'ਚ ਆਪਾਂ ਇੱਕ ਨਵੀਂ ਪਟੀਸ਼ਨ ਰਿਟ ਪਾਈ ਸੀਗੀ, ਜਿਸ ਵਿੱਚ ਅਸੀਂ ਕੋਰਟ ਨੂੰ ਕਿਹਾ ਕਿ ਅਗਰ ਇਹ ਇਨਵੈਸਟੀਗੇਸ਼ਨ ਕਿਤੇ ਮੈਨੀਪੂਲੇਟ ਹੋ ਗਈ ਹੈ ਤੇ ਇਸ ਨੂੰ ਕੋਰਟ ਮੋਨੀਟਰ ਕੀਤਾ ਜਾਏ, ਹੋਰ ਨਹੀਂ ਤੇ ਇਹ ਕੇਸ ਜਿਹੜਾ CBI ਨੂੰ ਦਿੱਤਾ ਜਾਏ, ਕਿਉਂਕਿ ਅਗਰ ਇੱਥੇ ਸਾਰੀ ਪੰਜਾਬ ਪੁਲਿਸ ਤੋਂ ਅਸੀਂ ਕੱਢੀ ਸੀਗੀ UT, ਦੇਖੋ ਆਹ ਪੰਜਾਬ ਸਟੇਟ ਤੋਂ ਅਸੀਂ ਬਾਹਰ ਇਨਵੈਸਟੀਗੇਸ਼ਨ ਦਿੱਤੀ ਹੈ, ਉਸ ਦਾ ਕਾਰਨ ਸੀਗਾ ਕਿ ਸਾਨੂੰ ਜਸਟਿਸ ਮਿਲੇ। ਹੋਰ ਉੱਥੇ ਵੀ ਅਗਰ ਪੰਜਾਬ ਪੁਲਿਸ ਦੇ ਬੰਦਿਆਂ ਨੇ ਇੰਟਰਫੇਅਰ ਕਰਨਾ ਹੈ, ਹੋਰ ਪੰਜਾਬ DGP ਤੱਕ ਦੇ ਲੈਵਲ ਦੇ ਬੰਦੇ ਇੱਥੇ ਇਨਵੋਲਵ ਸੀਗੇ, ਜਿਨ੍ਹਾਂ ਨੇ FIR delay ਕਰਨ ਲਈ, ਨਾਨਕ ਸਿੰਘ ਦੇ ਆਪਣੇ ਬੈਚਮੇਟਸ ਹੈਗੇ ਨੇ ਉੱਥੇ। ਹੁਣ ਸਾਨੂੰ ਇਹ ਮੈਂ ਨਹੀਂ ਜਾਣਦੀ ਹਾਂ 100% ਕਿ ਮੈਨੀਪੂਲੇਟ।
ਇਹ ਮਾਮਲਾ ਕੀ ਹੈ, ਇੱਕ ਵਾਰ ਤੁਹਾਨੂੰ ਪੂਰਾ ਸਮਝਾ ਦਿੰਨੇ ਆ। ਦੱਸ ਦਈਏ ਕਿ 13-14 ਮਾਰਚ 2025 ਦੀ ਰਾਤ ਨੂੰ ਪਟਿਆਲਾ ਦੇ ਇੱਕ ਫੌਜ ਦੇ ਕਰਨਲ ਤੇ ਹਮਲਾ ਕੀਤਾ ਗਿਆ। ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਤੋਂ ਬਾਅਦ ਜਦੋਂ ਮਾਮਲਾ ਰੱਖਿਆ ਮੰਤਰਾਲੇ ਅਤੇ ਫੌਜ ਹੈੱਡਕੁਆਰਟਰ ਤੱਕ ਪਹੁੰਚਿਆ ਤਾਂ ਪੁਲਿਸ ਨੇ 9 ਦਿਨਾਂ ਬਾਅਦ ਬਾਈ ਨੇਮ FIR ਦਰਜ ਕੀਤੀ ਅਤੇ 12 ਪੁਲਿਸ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ। ਇਸ ਦੇ ਵਿੱਚ 5 ਇੰਸਪੈਕਟਰ ਵੀ ਸ਼ਾਮਿਲ ਨੇ। ਇਸ ਘਟਨਾ ਨੂੰ 21 ਦਿਨ ਬੀਤ ਚੁੱਕੇ ਨੇ, ਪਰ ਪੰਜਾਬ ਪੁਲਿਸ ਆਪਣੇ ਹੀ ਕਰਮਚਾਰੀਆਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਕਰਨਲ ਬਾਠ ਨੇ ਕਿਹਾ ਸੀ ਕਿ ਜਦੋਂ ਉਹਨਾਂ ਨੇ ਕਾਰ ਸਟਾਰਟ ਕੀਤੀ ਤਾਂ ਜਾਣ ਹੀ ਵਾਲਾ ਸੀ ਤਾਂ ਉਹਨਾਂ ਲੋਕਾਂ ਨੇ ਕਾਰ ਨੂੰ ਡੰਡਿਆਂ ਤੇ ਰਾਡਾਂ ਨਾਲ ਮਾਰ ਕੇ ਤੋੜਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਪੁੱਤਰ ਤੇ ਦੋਸਤ ਨੇ ਕਰਨਲ ਦੀ ਪਤਨੀ ਨੂੰ ਫੋਨ ਤੇ ਸਾਰੀ ਗੱਲਬਾਤ ਦੱਸੀ, ਜਿਸ ਤੋਂ ਬਾਅਦ ਕਰਨਲ ਤੇ ਉਹਨਾਂ ਦੇ ਪੁੱਤਰ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਕਰਨਲ ਦੇ ਖੱਬੇ ਹੱਥ ਦੇ ਵਿੱਚ ਫ੍ਰੈਕਚਰ ਪਾਇਆ ਗਿਆ ਸੀ। ਤਾਂ ਹੁਣ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੈ। ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਕਾਰਵਾਈ ਹੋਵੇਗੀ, ਉਹ ਦੇਖਣਾ ਹੋਵੇਗਾ।